ਲੰਬਾ ਚੱਲੂਗਾ ਮੁਜ਼ਾਹਰਾ ਬਹੁਤ। ਇੱਕ ਪਾਸਾ ਹੋ ਕੇ ਜਾਂ ਤਾਂ ਇਹ ਪ੍ਰਸ਼ਾਸਨ ਕੁੱਟ ਕੇ ਸਾਨੂੰ ਉਠਾਊਗਾ ਇੱਥੋਂ ਅੱਜ, ਕੁੱਟ ਲੈ ਕੋਈ ਗੱਲ ਨਹੀਂ, ਮਾੜੇ ਆ, ਡਾਂਗਾਂ ਨਾਲ ਕੁੱਟ ਕੇ ਉਠਾ ਦੂ ਇੱਥੋਂ, ਜਾਂ ਕੋਈ ਨਿਬੇੜਾ ਕਰੂਗਾ। ਇਸ ਕਰਕੇ ਆਰਾਮ ਨਾਲ ਰਿਲੈਕਸ ਹੋ ਕੇ ਬਹਿ ਜਾਓ। ਦਰੀਆਂ ਬਹੁਤ ਪਈਆਂ, ਜੇ ਕੋਈ ਸਮੱਸਿਆ ਆਈ ਆ ਸੜਕ ਤੇ ਵਿਛਾ ਲੈਣੀ ਆ। ਵਲੰਟੀਅਰ ਤਿਆਰ ਰਹਿਣ, ਜਦੋਂ ਜ਼ਿਆਦਾ ਇਕੱਠ ਹੋ ਗਿਆ ਆਹ ਸੜਕ ਰੋਕ ਲੈਣੀ ਹੈ। ਤੇ ਆਰਾਮ ਨਾਲ ਰਿਲੈਕਸ ਹੋ ਕੇ ਬਹਿ ਜਾਓ, ਕੋਈ ਕਾਹਲ ਵਾਲੀ ਗੱਲ ਨਹੀਂ, ਕੋਈ ਜਾ ਕੇ ਨਹੀਂ ਸਰਨਾ। ਜਿਹੜੀ ਤੁਸੀਂ ਬਦ ਤੋਂ ਬਦਤਰ ਹਾਲਤ ਚ ਆ ਗਏ, ਹੁਣ ਬੰਦੇ ਮਰਵਾਉਣ ਵਾਲੀ ਹਾਲਤ 'ਚ ਤੁਸੀਂ ਆ ਗਏ। ਇਹ ਵੱਢ ਖਾਣਾ ਸਿਸਟਮ ਜੇ ਜਸਕਰਨ ਤੇ ਕਮਲਜੀਤ ਨੂੰ ਮਾਰਦਾ, ਇਹ ਤੁਹਾਨੂੰ ਵੀ ਮਾਰੂਗਾ। ਇਹ ਤੁਹਾਨੂੰ ਵੀ ਮਾਰੂਗਾ ਸਿਸਟਮ ਇਹ। ਸਵੇਰੇ ਫੇਰ ਧੁੰਦ 'ਚ ਜਾਣਾ ਤੁਸੀਂ ਸਾਰਿਆਂ ਨੇ, 4 ਵਜੇ ਤੁਰੋਗੇ, 70-70 ਕਿਲੋਮੀਟਰ ਸਫ਼ਰ ਕਰਕੇ ਤੁਸੀਂ ਵੋਟਾਂ ਦੀ ਕਾਊਂਟਿੰਗ ਕਰਨ ਜਾਣੀ ਆ। ਤੁਹਾਡਾ ਇਸ ਡੈਮੋਕ੍ਰੇਸੀ ਨਾਲ, ਇਸ ਸਿਸਟਮ ਨਾਲ ਕੋਈ ਇੰਟਰਸਟ ਨਹੀਂ, ਮੈਨੂੰ ਪਤਾ ਇਹ ਗੱਲ ਦਾ। ਪਰ ਜੇ ਇਹਦਾ ਕੋਈ ਖਹਿੜਾ ਛਡਾਉਣਾ, ਇਹਦਾ ਕੋਈ ਪੱਕਾ ਇਲਾਜ ਕਰਨਾ, ਫਿਰ ਐ 15-20 ਮਿੰਟ ਦਾ ਧਰਨਾ ਵੀ ਮੈਂ ਜਾ ਆਵਾਂ, ਐ ਕਰ ਆਵਾਂ, ਸਰਨਾ ਨਹੀਂ ਇਹ। ਉਦੋਂ ਵੀ ਤੁਸੀਂ 8 ਵਜੇ ਤੱਕ ਬੈਠੇ ਆ, ਨਹੀਂ ਨਿਬੇੜਾ ਹੋਇਆ ਬੀਐਲਓ ਵਾਲਾ। ਉਦੋਂ ਵੀ ਲੰਮੇ ਰਾਤਾਂ ਦੀਆਂ ਰਾਤਾਂ ਬਹਿਣਾ ਪਊਗਾ, ਜ਼ਿਆਦੇ ਕਰੜਾ ਕੰਮ ਆ। ਆ ਬਾਈ ਨਿਰਭੈ ਵਰਗੇ ਆ ਕੇ ਬਹਿ ਗਏ, ਹੁਣ ਕੋਈ ਗੱਲ ਪਾਸੇ ਆਸੇ ਲਾ ਕੇ ਹੁਣ ਨਿਬੜੂ ਗੱਲ ਇਹ, ਐ ਨਿਬੜਨੀ ਨਹੀਂ। ਸਾਰੇ ਆਰਾਮ ਨਾਲ ਜੱਚ ਕੇ ਬੈਠੋ। ਧੰਨਵਾਦ। ਬੁਲਾਰੇ ਬੋਲੀ ਚੱਲੋ ਤੇ ਡੀਸੀ ਨੂੰ ਜਾਣ ਨਹੀਂ ਦੇਣਾ, ਜੇ ਗਿਆ ਫਿਰ ਇੱਥੇ ਲੰਮੇ ਪੈ ਜਾਣਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਤਿਆਰ ਹੋ ਜਾਓ ਇਸ ਗੱਲ ਦਾ।